ਜੀ। ਇਹਨਾਂ ਦਾ ਫੈਬਰਿਕ ਰਹੇਗਾ ਜੀ ਚਨੌਨ ਦਾ। ਤੁਸੀਂ ਇਹਨਾਂ ਨੂੰ ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਓਨਲੀ ਸ਼ਰਟ ਦਾ ਕੱਪੜਾ ਵੀ ਲੈ ਸਕਦੇ ਹੋ, ਪੂਰਾ ਸੂਟ ਵੀ ਲੈ ਸਕਦੇ ਹੋ। ਵਿਦਆਊਟ ਦੁਪੱਟਾ ਰਹਿਣਗੇ ਇਹ ਵਾਲੇ ਸੂਟ ਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ। ਇਹਨਾਂ ਦੇ ਉੱਪਰ ਵਰਕ ਹੈ ਜੀ, ਫੈਬਰਿਕ ਚਨੌਨ ਦਾ ਰਹੇਗਾ। ਅੱਜ ਆਪਾਂ ਇਹਦੇ ਵਿੱਚ Sharara suit ਲੈ ਕੇ ਆਏ ਹਾਂ, ਉਹਨਾਂ ਦੇ ਉੱਤੇ ਸੇਲ ਲਾਈ ਹੋਈ ਹੈ। ਤੁਸੀਂ ਉਹਨਾਂ ਨੂੰ ਸਕਿਪ ਨਾ ਕਰਿਓ ਵੀਡੀਓ ਨੂੰ। ਤੇ ਇਹ ਵਾਲੇ ਸੂਟ ਆਉਣਗੇ ਜੀ ਔਰਗੈਂਜ਼ਾ ਦੇ, ਇਹਨਾਂ ਦੇ ਉੱਪਰ ਵਰਕ ਹੈ ਜੀ, ਬਾਜ਼ੂ ਵਰਕ ਵੀ ਹੈਗਾ। ਤੁਸੀਂ ਇਹਨਾਂ ਨੂੰ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਵੀ ਕਰਵਾ ਸਕਦੇ ਹੋ। ਪ੍ਰਾਈਸ ਸੇਮ ਰਹੇਗਾ। ਨਾਲ ਦੁਪੱਟੇ ਆਉਣਗੇ, ਦੁਪੱਟਿਆਂ ਦੇ ਉੱਪਰ ਲੈਸ ਲੱਗੀ ਹੋਈ ਹੈ, ਹੈਂਡ ਵਰਕ ਦਾ ਕੰਮ ਹੈ। ਇਹ ਵਾਲੇ ਸੂਟ ਰਹਿਣਗੇ ਜੀ ਕਰੇਪ ਦੇ, ਹੈਂਡ ਵਰਕ ਦੇ ਸੂਟ ਨੇ। ਇਹਨਾਂ ਦਾ ਪ੍ਰਾਈਸ ਵਾਧਾ ਘਟਦਾ ਰਹਿੰਦਾ। ਤੇ ਇਹ ਵਾਲੇ ਨਾਲ ਦੁਪੱਟਿਆਂ ਦੇ ਉੱਪਰ ਵੀ ਲੈਸ ਲੱਗੀ ਹੈ, ਨਾਲ ਪਲੇਨ ਬਾਟਮ ਰਹੇਗੀ। ਕਲਰ ਆਪਸ਼ਨ ਦਿੱਤੀ ਹੋਈ ਇਹਨਾਂ ਦੇ ਵਿੱਚ, ਕੋਈ ਵੀ ਸੂਟ ਲੈ ਸਕਦੇ ਹੋ। ਇਹ ਵਾਲੇ ਰੋਣ ਇਹ ਵਾਲੇ ਰਹਿਣਗੇ ਜੀ Sharara suit. ਤੁਸੀਂ ਇਹਨਾਂ ਨੂੰ ਜਿਵੇਂ ਕਿ ਅੱਗੇ ਵਿਆਹਾਂ ਦੇ ਸੀਜ਼ਨ ਆ ਰਹੇ ਆ, ਤਾਂ ਤੁਸੀਂ ਇਹਨਾਂ ਨੂੰ ਸਟਿਚ ਕਰਵਾ ਸਕਦੇ ਹੋ। ਆਪਾਂ ਵਰਲਡ ਵਾਈਡ ਵੀ ਸ਼ਿਪਿੰਗ ਕਰਦੇ ਹਾਂ, ਇੰਡੀਆ ਦੇ ਵਿੱਚ ਆਪਣੀ ਸ਼ਿਪਿੰਗ ਫ੍ਰੀ ਰਹਿੰਦੀ ਹੈ। ਇਹਨਾਂ ਦਾ ਫੈਬਰਿਕ ਹਰ ਇੱਕ ਦਾ ਅਲੱਗ-ਅਲੱਗ ਰਹੇਗਾ ਜੀ। ਕੋਈ ਵੀ ਇਹਨਾਂ ਦੇ ਵਿੱਚੋਂ ਸੂਟ ਸਿਲੈਕਟ ਕਰਕੇ ਮੇਰੇ WhatsApp number ਤੇ ਸੈਂਡ ਕਰ ਸਕਦੇ ਹੋ ਤੇ ਇਹਨਾਂ ਦਾ ਪ੍ਰਾਈਸ ਸੇਮ ਰਹੇਗਾ, ਸ਼ਿਪਿੰਗ ਫ੍ਰੀ ਰਹੇਗੀ ਇਹਨਾਂ ਦੀ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ ਤੇ। ਐਡਰੈਸ ਐਂਡ ਪੇਮੈਂਟ ਪਹਿਲਾਂ ਸੈਂਡ ਕਰਕੇ ਇਹਨਾਂ ਨੂੰ ਆਰਡਰ ਕਰ ਸਕਦੇ ਹੋ। Thank you so much, video ਦੇਖਣ ਲਈ ਧੰਨਵਾਦ।